ਭੁਪਿੰਦਰ ਸਿੰਘ ਭੰਗੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੇ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਹੁਤ ਹੀ ਵੱਡੀ ਤਾਦਾਦ 'ਚ ਇੱਥੇ ਪਹੁੰਚੇ ਹੋ ਤੇ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਤੇ ਦੂਜਾ ਇੱਥੇ ਜਿੰਨੇ ਵੀ ਇਹ ਸੰਗਤਾਂ ਆਈਆਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ ਇਹ ਜਿਹੜੀ ਆਪਾਂ ਤੁਹਾਨੂੰ ਦੱਸਿਆ ਗਿਆ ਕਿ ਜਿਹੜੀ ਅੱਜ ਆਪਾਂ ਭਰਤੀ ਕਮੇਟੀ ਦੀ ਅਨਾਉਂਸਮੈਂਟ ਕੀਤੀ ਆ, ਉਹਦੇ 'ਚ ਜਿਹੜੇ ਅਹੁਦੇਦਾਰਾਂ ਦੇ ਨਾਮ ਹੀ ਤੁਹਾਨੂੰ ਦੱਸ ਦਿੱਤੇ ਗਏ ਆ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਗੇ ਹੋ ਕੇ ਪੰਜਾਬ, ਪੰਜਾਬੀਅਤ ਨੂੰ ਬਚਾਉਣ ਵਾਸਤੇ ਜੋ ਸਾਡਾ ਇੱਕ ਉਹ ਦਿਨ ਅਸੀਂ ਮਾਘੀ ਦੇ ਮੇਲੇ ਤੇ ਇੱਕ ਕਿਹਾ ਸੀ, ਪੰਥ ਬਚਾਓ, ਪੰਜਾਬ ਬਚਾਓ। ਤੇ ਅਸੀਂ ਸਾਰੇ ਜਣੇ ਰਲ ਮਿਲ ਕੇ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਦੇ ਹੱਕਾਂ ਹਕੂਕਾਂ ਨੂੰ ਬਚਾਈਏ, ਆਪਣੀ ਬੋਲੀ ਨੂੰ ਬਚਾਈਏ ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਪੰਜਾਬ ਦੀ ਹੋਂਦ ਨੂੰ ਬਹੁਤ ਵੱਡੇ ਖਤਰੇ ਆ, ਇਸ ਕਰਕੇ ਆਪਾਂ ਸਾਰਿਆਂ ਨੂੰ, ਭਾਈਚਾਰਿਆਂ ਨੂੰ ਮਿਲ ਕੇ ਇੱਕ ਦੂਜੇ ਨਾਲ ਤੇ ਇਸ 'ਚ ਕੋਈ ਵੀ ਨਾ ਸੋਚੇ ਕਿ ਕਿਸ ਪਾਰਟੀ, ਇੱਕ ਇਹ ਧਿਰ ਦੀ ਪਾਰਟੀ ਹੈ, ਸਾਰੇ ਪੰਜਾਬੀਆਂ ਦੀ ਪਾਰਟੀ ਆ ਤੇ ਸਾਰੇ ਜਣੇ ਇਹ 'ਚ ਸਹਿਯੋਗ ਕਰਨ ਤੇ ਸਾਰੇ ਜਣੇ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ, ਜਿੱਦਾਂ ਪੰਜਾਬ ਦਾ ਪਹਿਲਾਂ ਨਾਂ ਸੀਗਾ, ਪੰਜਾਬ ਹਿੰਦੁਸਤਾਨ 'ਚ ਪਹਿਲੇ ਨੰਬਰ ਤੇ ਸੀਗਾ, ਅੱਜ ਬਹੁਤ ਪਿੱਛੇ ਪਛੜ ਚੁੱਕਾ ਹੈ। ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਸਾਰੇ ਪਾਸੇ ਸਾਡੇ 'ਚ ਬਹੁਤ ਵੱਡੀ ਗਿਰਾਵਟ ਆ ਚੁੱਕੀ ਆ। ਇਸ ਕਰਕੇ ਉਹਨੂੰ ਦੂਰ ਕਰਨ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਹੰਭਲਾ ਮਾਰੀਏ ਤੇ ਜੋ ਪੰਜਾਬ ਦੀ ਪਹਿਲੀ ਆਨ ਸ਼ਾਨ ਸੀ, ਉਹਨੂੰ ਬਹਾਲ ਕਰੀਏ।
ਤਰਸੇਮ ਸਿੰਘ ਜੀ, ਜਿੱਦਾਂ ਤੁਸੀਂ ਲੁਧਿਆਣੇ ਦਾ ਗਠਨ ਕਰਤਾ ਹੈ, ਲੁਧਿਆਣੇ 'ਚ ਬਾਈ ਇਲੈਕਸ਼ਨ ਹੈ, ਤੁਹਾਡਾ ਕੈਂਡੀਡੇਟ ਖੜੂਗਾ ਕਿ ਤੁਸੀਂ ਸਮਰਥਨ ਕਰੋਗੇ?
ਨਹੀਂ, ਅਸੀਂ ਅਜੇ ਫਿਲਹਾਲ ਅਜੇ ਸੰਗਠਨ ਖੜ੍ਹਾ ਕਰ ਰਹੇ ਹਾਂ। ਫਿਰ ਵੀ ਅਸੀਂ ਜੋ ਸਾਡੇ ਸੰਗਠਨ ਦੇ ਮੈਂਬਰ ਹੋਣਗੇ ਲੁਧਿਆਣੇ ਜ਼ਿਲ੍ਹੇ ਦੇ ਜਾਂ ਇਸ ਸ਼ਹਿਰ ਦੇ, ਉਹ ਵਿਚਾਰ ਕਰਨਗੇ ਕਿ ਸਾਨੂੰ ਇਹ ਹਾਲਾਤਾਂ ਦੇ ਹਿਸਾਬ ਨਾਲ ਸਾਨੂੰ ਇਹ ਇਲੈਕਸ਼ਨ ਲੜਨ ਵਾਸਤੇ ਜਾਂ ਸਾਰੇ ਅਸੀਂ ਕੋਈ ਬਾਅਦ 'ਚ ਫੈਸਲਾ ਕਰਾਂਗੇ। ਅਜੇ ਫਿਲਹਾਲ ਅਸੀਂ ਕੋਈ ਇਹਦੇ ਵਾਸਤੇ ਅਜੇ ਕੋਈ ਕੁਛ ਨਹੀਂ ਕਹਿ ਸਕਦੇ ਕਿ ਅਸੀਂ ਇਲੈਕਸ਼ਨ ਲੜਾਂਗੇ, ਨਾ ਲੜਾਂਗੇ। ਪਹਿਲਾਂ ਅਸੀਂ ਆਪਣੇ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਸੋਚ ਰਹੇ ਹਾਂ ਕਿ ਪਹਿਲਾਂ ਅਸੀਂ ਸਾਰੀ ਉਹਦੀ ਤਿਆਰੀ ਕਰੀਏ।
ਅੱਛਾ, ਗਿਆਨੀ ਜੀ ਲਈ ਇੱਕ ਗੱਲ ਕਹੀ ਗਈ ਹੈ ਕਿ ਗਿਆਨੀ ਜੀ ਬੈਕਵਰਡ ਸੀ ਹਰਪ੍ਰੀਤ ਜੀ, ਤਾਂ ਉਹਨਾਂ ਨੂੰ ਅਹੁਦਾ ਤੋਂ ਬਰਖਾਸਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੇਰਾ ਖਿਆਲ ਹੈ ਇਹ ਇਹੋ ਜਿਹੇ ਇਲਜ਼ਾਮ ਤੇ ਥੋੜ੍ਹੇ ਜਿਹੇ ਵੈਸੇ ਗਲਤ ਆ। ਉਹ ਬੜੇ ਚਿਰ ਤੋਂ ਬੈਕਵਰਡ ਸੀ ਜਾਂ ਕੁਛ ਵੀ, ਉਹ ਬੜੇ ਚਿਰ ਤੋਂ ਇਸ ਅਹੁਦੇ ਤੇ ਰਹੇ। ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਜੋ ਅਕਾਲੀ ਦਲ ਉਹਨਾਂ ਨੇ ਕੀਤਾ ਗਿਆ, ਉਹ ਬਹੁਤ ਗਲਤ ਕੀਤਾ ਗਿਆ, ਕਿਉਂਕਿ ਉਹਨਾਂ ਨੂੰ ਬੜਾ ਲੰਮਾ ਸਮਾਂ ਟਾਈਮ ਉਹਨਾਂ ਨੇ ਅਹੁਦੇ ਤੇ ਰੱਖਿਆ। ਜਿੰਨਾ ਚਿਰ ਉਹਨਾਂ ਦੇ ਹਾਂ ਨਾਲ ਹਾਂ ਮਿਲਾਉਂਦੇ ਰਹੇ, ਓਨਾ ਚਿਰ ਤੇ ਬਹੁਤ ਠੀਕ ਸੀ। ਜਿਹੜਾ 2 ਦਸੰਬਰ ਨੂੰ ਉਹਨਾਂ ਨੇ ਡਟ ਕੇ ਜੋ ਸਹੀ ਤਰੀਕੇ ਨਾਲ ਫੈਸਲਾ ਹੋਣਾ ਸੀਗਾ, ਉਹ ਕੀਤਾ। ਤੇ ਉਹ ਤੋਂ ਇਹ ਜਿਹੜੀ ਉਹ ਧਿਰ ਕਾਫੀ ਬੌਖਲਾਹਟ ਸੀ, ਉਹਨਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਹਰਪ੍ਰੀਤ ਸਿੰਘ ਨੂੰ ਉਹਨਾਂ ਨੇ ਉਦਣ ਤੋਂ ਹੀ ਉਹ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਤੇ ਆਸਤੇ ਆਸਤੇ ਇਸ ਮੁਕਾਮ ਤੇ ਲੈ ਆਂਦਾ ਕਿ ਉਹਨਾਂ ਨੂੰ ਜਿਹੜਾ ਬੜੇ ਦੁਖਦਾਈ ਗੱਲ ਆ ਕਿ ਇੱਕ ਜਥੇਦਾਰ ਨੂੰ ਇਸ ਤਰੀਕੇ ਨਾਲ ਬਰਖਾਸਤ ਕਰਨਾ ਜਾਂ ਕਰਨਾ, ਮੇਰੇ ਖਿਆਲ ਕਿ ਇਹ ਸਿੱਖ ਪੰਥ ਨੂੰ ਇਹਦੇ ਵਾਸਤੇ ਵਿਚਾਰ ਕਰਨ ਦੀ ਲੋੜ ਆ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਇਹ ਜਿਹੜਾ ਕਿ ਉਹ ਦਬਾਅ ਬਣਾ ਕੇ ਜਥੇਦਾਰਾਂ ਦੇ ਉੱਪਰ ਜਾਂ ਕੋਈ ਉਹ ਫੈਸਲੇ ਨੂੰ ਦੁਬਾਰਾ ਆਪਣੇ ਮੁਤਾਬਕ ਢਾਲਣਾ ਚਾਹ ਰਹੇ ਆ, ਪਰ ਉਹ ਹੁਣ ਸਿੱਖ ਪੰਥ ਉਸ ਚੀਜ਼ ਦੀ ਉਹਨੂੰ ਬਰਦਾਸ਼ਤ ਨਹੀਂ ਕਰਦਾ।
ਗਿਆਨੀ ਜੀ ਅਗਰ ਤੁਹਾਡੇ ਕੋਲ ਆਉਂਦੇ ਨੇ ਜਾਂ ਤੁਸੀਂ ਉਹਨਾਂ ਨੂੰ ਸਮਰਥਨ ਦਿੰਦੇ ਹੋ, ਤੁਸੀਂ ਕਰੋਗੇ ਉਹਨਾਂ ਨੂੰ?
ਨਹੀਂ, ਸਾਡਾ ਸਮਰਥਨ ਉਹਨਾਂ ਦੇ ਨਾਲ ਹੈ ਜੀ। ਅਸੀਂ ਇਹ ਚੀਜ਼ ਦੇ ਕਿ ਉਹਨਾਂ ਨਾਲ ਧੱਕਾ ਹੋਇਆ ਤੇ ਅਸੀਂ ਉਹਨਾਂ ਦੇ ਹਮੇਸ਼ਾ ਉਹਨਾਂ ਦੇ ਨਾਲ ਆ। ਉਹਨਾਂ ਨੂੰ ਵੀ ਕਹਾਂਗੇ ਪੰਜਾਬ 'ਚ ਤੁਸੀਂ ਤੁਹਾਡਾ ਬੜੀ ਵੱਡੀ ਸ਼ਖਸੀਅਤ, ਉਹ ਵੀ ਉਹਨਾਂ ਕੋਲ ਬਹੁਤ ਗਿਆਨ ਭੰਡਾਰ ਆ, ਚੰਗੇ ਬਹੁਤ ਵਧੀਆ ਪ੍ਰਚਾਰਕ ਵੀ ਆ, ਬੜੇ ਅਹੁਦੇ ਉੱਤੇ ਰਹੇ ਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬ 'ਚ ਜਿਹੜੇ ਇਹ ਧਰਮ ਪ੍ਰਚਾਰ ਦੀ ਵੀ ਬਹੁਤ ਵੱਡੀ ਲਹਿਰ ਸ਼ੁਰੂਆਤ ਕਰਨ ਦੀ ਲੋੜ ਹੈ ਕਿ ਸਾਡੀ ਨੌਜਵਾਨੀ ਜਿਹੜੀ ਹੈ ਨਸ਼ਿਆਂ 'ਚ ਬਹੁਤ ਵੱਡਾ ਸਾਡਾ ਧਰਮ ਪਰਿਵਰਤਨ ਹੋ ਰਿਹਾ, ਕਈ ਚੀਜ਼ਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇੱਧਰ ਵੀ ਹੰਭਲਾ ਮਾਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ।
ਬੀਜੇਪੀ ਨੇ ਕਿਉਂਕਿ ਉਹਨਾਂ ਦੇ ਪਿੱਛੇ ਸਟੈਂਡ ਲਿਆ ਹੈ, ਇੱਕ ਜਿਹੜਾ ਬੀਜੇਪੀ ਨੇ ਇਹ ਗੱਲ ਕਹੀ ਹੈ, ਤੁਸੀਂ ਕੀ ਸਮਝਦੇ ਹੋ ਉਸ ਚੀਜ਼ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਂ ਤਾਂ ਸੋਚਦਾ ਕਿ ਉਹ ਜਦੋਂ ਵੀ ਕਿਸੇ ਨਾਲ ਬੇਇਨਸਾਫੀ ਹੁੰਦੀ, ਉਹ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਸ ਚੀਜ਼ ਦਾ ਤਾਂ ਸਮਰਥਨ ਕਰਨਾ ਚਾਹੀਦਾ। ਅਸੀਂ ਇਹ ਕਿ ਬੀਜੇਪੀ 'ਚ ਵੀ ਬਹੁਤ ਚੰਗੇ ਬੰਦੇ ਜਿਹੜੇ ਸਿੱਖ ਕੋਈ ਹੋ ਸਕਦੇ ਆ, ਸਾਰੇ ਉਹ ਜਥੇਦਾਰ ਦਾ ਵੀ ਸਾਰੇ ਉਹ ਪੂਰੇ ਸਿੱਖ ਪੰਥ ਦੇ ਜਥੇਦਾਰ ਹੁੰਦੇ, ਉਹ ਪਾਰਟੀਬਾਜ਼ੀ ਦੇ ਕਿਸੇ ਇੱਕ ਪਾਰਟੀ ਦੇ ਨਹੀਂ ਹੁੰਦੇ। ਇਸ ਕਰਕੇ ਉਹਨਾਂ ਨੂੰ ਕਈਆਂ ਨੇ ਮਿਲ ਲਿਆ ਹੋਊਗਾ, ਕਈਆਂ ਨੂੰ ਇਸ ਚੀਜ਼ ਦਾ ਬੁਰਾ ਲੱਗਾ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਕੱਢਿਆ ਜਾਣਾ। ਇਸ ਕਰਕੇ ਸਾਰੇ ਜੇ ਜੋ ਵੀ ਉਹ ਇਹਦੇ ਵਾਸਤੇ ਆਵਾਜ਼ ਬੁਲੰਦ ਕਰਦਾ, ਉਹਦਾ ਧੰਨਵਾਦ ਕੀਤਾ ਜੀ।
ਅੰਮ੍ਰਿਤਪਾਲ ਦੀ ਰਿਹਾਈ ਵਾਸਤੇ ਕਿਆ ਕਿੰਨੇ ਕੁ ਪ੍ਰਯਾਸ ਹੁਣ ਹੋਰ ਹੋ ਰਹੇ ਨੇ, ਕਦ ਤੱਕ ਹੋ ਸਕਦੇ?
ਇਹਦੇ ਵਾਸਤੇ ਜੀ ਅਸੀਂ ਤੇ ਕਾਨੂੰਨੀ ਲੜਾਈ ਲੜ ਰਹੇ ਹਾਂ ਤੇ ਉਹਦੀ ਮੇਰੇ ਖਿਆਲ ਨਾਲ 17 ਤਰੀਕ ਵੀ ਆ ਤੇ ਬਾਕੀ ਅਸੀਂ ਆ ਇਹ ਸਾਰਾ ਮਾਮਲਾ ਸੰਗਤਾਂ ਦੇ ਸਹਿਯੋਗ ਨਾਲ ਹੀ ਹੋ ਸਕਦਾ। ਬਾਕੀ ਸੰਗਤਾਂ, ਉਹ ਅੰਮ੍ਰਿਤਪਾਲ ਵੀ ਉੱਥੇ ਚੜ੍ਹਦੀ ਕਲਾ 'ਚ ਆ, ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਜਿਹੜਾ ਖਡੂਰ ਸਾਹਿਬ ਦੇ ਵੋਟਰਾਂ ਨਾਲ ਇੱਕ ਬਹੁਤ ਵੱਡਾ ਧੱਕਾ ਹੋ ਰਿਹਾ। ਇਸ ਕਰਕੇ ਅਸੀਂ ਤੇ ਸਰਕਾਰ ਨੂੰ ਚਾਹੁੰਦੇ ਹਾਂ ਕਿ ਉਹਨਾਂ ਦੇ ਜੋ ਵੋਟਰਾਂ ਦੇ ਹੱਕ ਨਾ ਮਾਰੇ ਜਾਣ। ਇਸ ਕਰਕੇ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ 'ਚ ਲਿਆਉਣ ਦੀ, ਉਹਨਾਂ ਦੀ ਆਪਣੇ ਪੰਜਾਬ ਦੀ, ਆਪਣੇ ਪੰਥ ਦੀ ਗੱਲ ਕਰਨ ਵਾਸਤੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ। ਆਪਣੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਐਡੀ ਵੱਡੀ ਤਾਦਾਦ 'ਚ ਵੋਟਾਂ ਪਾ ਕੇ ਜਿਤਾਇਆ, ਉਹਨਾਂ ਦੇ ਜੋ ਦੁੱਖ ਦਰਦ ਆ ਉਹ ਸਰਕਾਰ ਦੇ ਅਗਾੜੀ ਰੱਖ ਸਕਣ, ਉਹਨਾਂ ਦਾ ਕੋਈ ਹੱਲ ਕਰ ਸਕਣ।
ਲੁਧਿਆਣਾ ਦਾ ਸੰਗਠਨ ਕਿਸ ਤਰ੍ਹਾਂ ਕੰਮ ਕਰੂਗਾ ਜੇ ਅਗਰ ਕੰਮ ਦੀ ਗੱਲ ਕਰੀਏ ਤਾਂ ਜਿੰਨੇ ਹੋਰ ਨੇ ਲੋਕ ਜੋੜੇ ਜਾਣਗੇ?
ਨਹੀਂ, ਅਸੀਂ ਜੀ ਸਾਰਿਆਂ ਨੂੰ ਜੋੜਨ ਵਾਸਤੇ ਇੱਕ ਤਾਂ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਸ਼ਹਿਰ ਦੀ ਅਸੀਂ ਬਣਾਈ ਆ ਜਾਂ ਦਿਹਾਤੀ ਬਣਾਈ ਆ, ਇਹ ਤੋਂ ਅੱਗੇ ਅਸੀਂ ਇਹ ਮੁਹੱਲਾ ਵਾਈਜ਼ ਜਾਂ ਬਲਾਕ ਵਾਈਜ਼ ਜਾਂ ਜਿੱਦਾਂ ਵੀ ਅੱਗੇ ਜਿਹੜੇ ਅਸੀਂ ਜਿਹੜੇ ਦਿਹਾਤੀ ਖੇਤਰ ਦੇ ਆ, ਉੱਥੇ ਅਸੀਂ ਜ਼ਿਲ੍ਹੇ ਤੋਂ ਬਲਾਕ ਤੇ ਬਲਾਕ ਤੋਂ ਸਬ ਬਲਾਕ ਕਰਕੇ ਇੱਦਾਂ ਵੰਡ ਕੇ ਪਿੰਡਾਂ ਤੱਕ ਪਹੁੰਚ ਰਹੇ ਹਾਂ। ਇਸੇ ਤਰ੍ਹਾਂ ਅਸੀਂ ਇਹ ਵਾਰਡ ਸਿਸਟਮ ਦੇ ਹਿਸਾਬ ਨਾਲ ਵਾਰਡ ਤੱਕ ਪੰਜ ਪੰਜ ਮੈਂਬਰਾਂ ਦੀ ਕਮੇਟੀ ਬਣਾ ਕੇ ਉਹਨਾਂ ਨੂੰ ਹਰੇਕ ਘਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ।
ਤਰਸੇਮ ਜੀ, ਰਾਸ਼ਿਦ ਇੰਜੀਨੀਅਰ ਨੂੰ ਪਰਮਿਸ਼ਨ ਮਿਲ ਗਈ ਹੈ ਸੰਸਦ 'ਚ ਜਾਣ ਦੀ। ਹੁਣ ਅੰਮ੍ਰਿਤਪਾਲ ਨੂੰ ਹਾਲੇ ਤੱਕ ਪਰਮਿਸ਼ਨ ਨਹੀਂ ਮਿਲੀ ਹੈ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਮੈਂ ਕਹਿੰਦਾ ਕਿ ਇਹ ਬਹੁਤ ਵਧੀਆ ਗੱਲ ਹੋਈ ਹੈ ਕਿ ਰਾਸ਼ਿਦ ਨੂੰ ਮਿਲ ਗਈ ਹੈ ਤੇ ਮਿਲਣੀ ਚਾਹੀਦੀ ਹੈ ਕਿ ਉਹਨਾਂ ਦਾ ਸੰਵਿਧਾਨਕ ਹੱਕ ਆ ਕਿ ਉਹਨਾਂ ਨੂੰ ਜੋ ਇੰਨੇ ਲੋਕਾਂ ਨੇ ਚੁਣਿਆ ਤੇ ਉਹ ਆਪਣੀ ਗੱਲ ਜਿਹੜੀ ਹੈ ਪਾਰਲੀਮੈਂਟ 'ਚ ਕਹਿ ਸਕਣ। ਤੇ ਇਹਦੇ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਤੇ ਜਿਹੜੀਆਂ ਕੰਡੀਸ਼ਨਾਂ ਲਾਈਆਂ ਗਈਆਂ, ਉਹ ਵੀ ਕੰਡੀਸ਼ਨਾਂ ਤੋਂ ਰਹਿਤ ਉਹਨਾਂ ਨੂੰ ਪੂਰਾ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਪ੍ਰੈਸ ਨੂੰ ਜਾਂ ਆਮ ਸੰਗਤਾਂ 'ਚ ਵਿਚਰਨ ਦੀ ਇਜਾਜ਼ਤ ਹੋਣੀ ਚਾਹੀਦੀ ਆ। ਇਸੇ ਕਰਕੇ ਅੰਮ੍ਰਿਤਪਾਲ ਦਾ ਵੀ ਅਸੀਂ ਕੇਸ ਲੱਗਾ ਹੋਇਆ ਵਾ। ਹੁਣ ਉਹਦੀ ਮੈਨੂੰ ਕਰੈਕਟ ਜਾਣਕਾਰੀ ਨਹੀਂ ਕਿੰਨੀ ਤਰੀਕ ਆ, ਸ਼ਾਇਦ ਉਮੀਦ ਆ ਕਿ ਉਹਨਾਂ ਨੂੰ ਵੀ ਇਸ ਬਿਹਾਫ ਤੇ ਵੀ ਰਿਲੀਫ ਮਿਲ ਸਕਦੀ ਹੈ।
ਤਰਸੇਮ ਜੀ, ਜਿਹੜੇ ਅਮਰੀਕਾ ਤੋਂ ਪੰਜਾਬੀ ਇੱਥੇ ਭੇਜੇ ਗਏ ਨੇ, ਤੁਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖਦੇ ਹੋ? ਕਿਉਂਕਿ ਜਹਾਜ਼ ਪੰਜਾਬ 'ਚ ਉਤਰਿਆ, ਅੰਮ੍ਰਿਤਸਰ 'ਚ ਉਤਰਿਆ।
ਇਹ ਜੀ ਮੇਰੇ ਖਿਆਲ ਹੈ ਕਿ ਸਾਡੀ ਬਹੁਤ ਵੱਡੀ ਤਰਾਸਦੀ ਆ ਪੰਜਾਬੀਆਂ ਦੀ। ਬੜੀ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਸਾਨੂੰ ਆਪਣੀ ਧਰਤੀ ਛੱਡ ਕੇ ਦੂਜੇ ਮੁਲਕਾਂ 'ਚ ਧੱਕੇ ਖਾਣੇ ਪੈ ਰਹੇ। ਤੇ ਜੋ ਸਾਡੇ ਉਹ ਬੱਚੇ ਜੋ ਗਏ ਆ, ਉਹ 50-50 ਲੱਖ ਰੁਪਇਆ, 60-60 ਲੱਖ, 6-6 ਮਹੀਨੇ ਵਿਚਾਰੇ ਕਿੱਧਰ ਕਿੱਧਰ ਦੀ ਪਹੁੰਚ ਕੇ ਉੱਥੇ ਬੜੀ ਮੁਸ਼ਕਲ ਨਾਲ ਪਹੁੰਚੇ ਆ, ਤੇ ਉਹਨਾਂ ਨਾਲ ਬਹੁਤ ਵੱਡੀ ਬੇਇਨਸਾਫੀ ਹੋਈ ਹੈ। ਅਸੀਂ ਤੇ ਸਰਕਾਰ ਦੀ ਜਾਂ ਸਾਡੇ ਜਿਹੜੀਆਂ ਸਰਕਾਰਾਂ ਰਹੀਆਂ, ਇਹਨਾਂ ਨੂੰ ਕਸੂਰਵਾਰ ਸਮਝਦੇ ਹਾਂ ਕਿ ਇਹਨਾਂ ਨੇ ਹਾਲਾਤ ਹੀ ਇੱਥੇ ਪੈਦਾ ਕਰ ਦਿੱਤੇ ਇਹੋ ਜਿਹੇ ਕਿ ਇਹ ਮਜਬੂਰਨ ਸਾਨੂੰ ਆਪਣੇ ਘਰ-ਬਾਰ ਛੱਡ ਕੇ ਆਪਣੇ ਉਹ ਵਿਦੇਸ਼ਾਂ 'ਚ ਰੁਲਣਾ ਪੈ ਰਿਹਾ। ਤੇ ਅਸੀਂ ਤੇ ਅਮਰੀਕਾ ਗੌਰਮੈਂਟ ਨੂੰ ਵੀ ਇਹ ਅਪੀਲ ਕਰਾਂਗੇ ਕਿ ਤੁਸੀਂ ਇਹੋ ਜਿਹੇ ਮਾਮਲਿਆਂ ਤੇ ਦੁਬਾਰਾ ਗੌਰ ਕਰੋ ਤੇ ਇੱਦਾਂ ਉਹਨਾਂ ਨਾਲ ਧੱਕੇਸ਼ਾਹੀ ਨਾ ਹੋਵੇ। ਤੇ ਬਾਕੀ ਅਸੀਂ ਉਹਨਾਂ ਕਿ ਜਿਹੜੇ ਉਹ ਬੰਦੇ ਵੀ ਵਾਪਸ ਆਏ ਆ, ਉਹਨਾਂ ਨੂੰ ਸਰਕਾਰ ਨੂੰ ਉਹਨਾਂ ਦੇ ਰੋਜ਼ਗਾਰ ਦਾ ਪ੍ਰਬੰਧ ਕਰਨਾ ਚਾਹੀਦਾ। ਉਹਨਾਂ ਨੇ ਬਹੁਤ ਸਭ ਕੁਝ ਆਪਣਾ ਵੇਚ ਵੱਟ ਕੇ ਲਾ ਕੇ ਚਲੇ ਗਏ। ਉਹਨਾਂ ਦੇ ਹੁਣ ਬਹੁਤ ਔਖੇ ਹਾਲਾਤ 'ਚ ਆ ਉਹ। ਹੋ ਸਕਦਾ ਕਿ ਉਹਨਾਂ ਨੂੰ ਹੌਸਲਾ ਦੇਣ ਦੀ ਵੀ ਲੋੜ ਆ ਤੇ ਉਹਨਾਂ ਨੂੰ ਆਪਣਾ ਕੋਈ ਰੁਜ਼ਗਾਰ ਦਾ ਪ੍ਰਬੰਧ ਕਰਕੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਰਕਾਰ ਦੇ ਨਾਗਰਿਕ ਆ। ਤੇ ਬਾਕੀ ਜੋ ਇੱਥੇ ਪੰਜਾਬ 'ਚ ਲਿਆਂਦਾ ਗਿਆ ਜਾਂ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਉਹ 'ਚ ਹਾਂ, ਇਹ ਨਹੀਂ, ਬਹੁਤ ਬਹੁਤ ਇਹ ਚੀਜ਼ ਹੈ ਕਿ ਇਹ ਕੋਈ ਕ੍ਰਿਮੀਨਲ ਨਹੀਂ ਸੀਗੇ।
ਬੇੜੀਆਂ ਪਾਈਆਂ ਸੀ ਉਹਨਾਂ ਦੇ।
ਉਹਨਾਂ ਨੇ ਕੋਈ ਇਹੋ ਜਿਹਾ ਕੋਈ ਗੁਨਾਹ ਨਹੀਂ ਕੀਤਾ ਕਿ ਜੋ ਉਹਨਾਂ ਨੇ ਇਹੋ ਜਿਹਾ ਵਿਵਹਾਰ ਕੀਤਾ ਜਾਣਾ ਚਾਹੀਦਾ। ਇਹ ਤਾਂ ਸਾਡੀਆਂ ਸਰਕਾਰਾਂ ਨੂੰ ਵੀ ਨੋਟਿਸ ਲੈਣਾ ਚਾਹੀਦਾ ਉਹ ਇਸ ਗੱਲ ਦੇ ਉੱਪਰ। ਬਾਕੀ ਜੋ ਇਹ ਉਹਨਾਂ ਨੂੰ ਇੱਥੇ ਲਿਆਂਦਾ ਗਿਆ, ਮੇਰਾ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਨੂੰ ਵੀ ਉਹ ਜਿੱਥੇ ਦੇ ਕੋਈ ਜ਼ਿਆਦਾ ਬੰਦੇ ਸੀ, ਉੱਥੇ ਹੀ ਉਹਨਾਂ ਨੂੰ ਉਤਾਰਨਾ ਚਾਹੀਦਾ ਸੀ। ਸੈਂਟਰ ਸਰਕਾਰ ਦੀ ਹੋਰ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹਰ ਜਗ੍ਹਾ ਤੇ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਬਹੁਤ ਠੀਕ ਨਹੀਂ ਗੱਲ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਉਹਨਾਂ ਨਾਲ ਪੂਰਨ ਹਮਦਰਦੀ ਹੈ ਜਿਹੜੇ ਆਏ ਲੋਕ, ਤੇ ਅਸੀਂ ਉਹਨਾਂ ਨੂੰ ਸਰਕਾਰ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਰੁਜ਼ਗਾਰ ਦਾ ਉਹਨਾਂ ਦੇ ਪ੍ਰਬੰਧ ਕੀਤਾ ਜਾਣਾ ਚਾਹੀਦਾ।
ਖਡੂਰ ਸਾਹਿਬ ਦਾ ਕੰਮ ਕਿਸ ਤਰ੍ਹਾਂ ਹੋ ਰਿਹਾ, ਜਿੱਦਾਂ ਐਮਪੀ ਜੀ ਵੀ, ਐਮਪੀ ਦੇ ਅੰਦਰ ਵੀ ਹੈ?
ਨਹੀਂ ਸਰ, ਕੋਈ ਉਹ ਕੰਮ ਨਹੀਂ ਹੋ ਰਿਹਾ। ਅਸੀਂ ਇਹ ਠੀਕ ਹੈ ਕਿ ਲੋਕਾਂ 'ਚ ਵਿਚਰ ਰਹੇ ਹਾਂ, ਲੋਕਾਂ ਦੇ ਦੁੱਖ ਸੁੱਖ 'ਚ ਭਾਈਵਾਲ ਬਣ ਰਹੇ ਹਾਂ, ਪਰ ਉਹ ਚੀਜ਼ ਹੈ ਕਿ ਜੋ ਉਹਨਾਂ ਦੇ ਐਮਪੀ ਦੇ ਤੌਰ ਤੇ ਨਾ ਤੇ ਉਹਨਾਂ ਦੇ ਕੋਈ ਫੰਡ ਦੀ ਜਾਂ ਕੋਈ ਵੀ ਕੋਈ ਚੀਜ਼, ਕੋਈ ਅਜੇ ਤੱਕ 1 ਰੁਪਏ ਦਾ ਵੀ ਉਹ ਖਡੂਰ ਸਾਹਿਬ ਦੇ ਹਲਕੇ ਨੂੰ ਕੋਈ ਇਹ ਬੈਨੀਫਿਟ ਨਹੀਂ ਮਿਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਉਹਨਾਂ ਲੋਕਾਂ ਨਾਲ ਬਹੁਤ ਵੱਡਾ ਧੱਕਾ।
ਤਰਸੇਮ ਜੀ, ਅਕਾਲੀ ਦਲ ਇੱਕ ਇਲੈਕਸ਼ਨ ਦੀ ਪਾਰਟੀ ਹੈ, ਉਸ ਤੋਂ ਬਾਅਦ ਅਕਾਲੀ ਦਲ ਅੰਮ੍ਰਿਤਸਰ, ਹੁਣ ਤੁਹਾਡੀ ਆ ਗਈ ਵਾਰਿਸ ਪੰਜਾਬ ਦੀ ਅਕਾਲੀ ਦਲ। ਤੁਹਾਨੂੰ ਲੱਗਦਾ ਨਹੀਂ ਕਿ ਸਿੱਖ ਵੋਟਾਂ ਤੇ ਹੀ ਇਹ ਬਟਵਾਰਾ ਹੋ ਰਿਹਾ ਹੈ? ਜੇ ਅਗਰ ਵੋਟ ਵੰਡੇ ਜਾਣਗੇ, ਤੁਸੀਂ ਕੁਝ ਲੈ ਜਾਓਗੇ, ਕੁਝ ਉਹ ਲੈ ਜਾਣਗੇ, ਕੁਝ ਉਹ ਲੈ ਜਾਣਗੇ, ਇਕੱਠੇ ਇੱਕ ਪਲੇਟਫਾਰਮ ਤੇ ਜੇ ਹੋ ਨਹੀਂ ਸਕਦਾ ਇੱਦਾਂ ਦੀ ਕੋਈ ਯੋਜਨਾ ਆਵੇ, ਸਾਰੇ ਇਕੱਠੇ ਕਰਨ?
ਨਹੀਂ, ਅਸੀਂ ਤੇ ਇਹ ਸਾਡੀ ਮੇਰੇ ਖਿਆਲ ਬਹੁਤ ਵੱਡੀ ਬਦਕਿਸਮਤੀ ਆ ਕਿ ਅਕਾਲੀ ਦਲਾਂ ਨੂੰ ਬਹੁਤ ਲੰਮਾ ਸਮਾਂ ਹੋ ਗਿਆ ਵਿਚਰਦਿਆਂ ਨੂੰ। ਅਕਾਲੀ ਦਲ ਦਾ ਇਤਿਹਾਸ ਵੀ ਬੜਾ ਸ਼ਾਨਾਮਈ ਸੀਗਾ, ਉਹਨਾਂ ਨੇ ਬੜੀਆਂ ਲੜਾਈਆਂ ਲੜੀਆਂ ਪੰਜਾਬ ਦੀ ਖਾਤਰ। ਪਰ ਕੁਝ ਟਾਈਮ ਤੋਂ ਜਦੋਂ ਉਹਨਾਂ ਨੇ ਆਪਣੇ ਸਿਧਾਂਤਾਂ ਤੋਂ ਥਿੜਕ ਗਿਆ ਤੇ ਉਹਦੇ ਹਾਲਾਤ ਜੋ ਪੰਜਾਬ ਦੇ ਵੀ ਉਹਨਾਂ ਨੇ ਬੜੇ ਬਦਤਰ ਕਰ ਦਿੱਤੇ ਤੇ ਅਕਾਲੀ ਦਲ ਵੀ ਖਤਮ ਹੋ ਗਿਆ। ਇਸ ਕਰਕੇ ਹੁਣ ਇਹ ਮਜਬੂਰੀ ਬਣ ਗਈ ਹੈ ਕਿ ਨਵਾਂ ਅਕਾਲੀ ਦਲ ਬਣਾਉਣ ਦੀ, ਤੇ ਨਹੀਂ ਤੇ ਜੇ ਉਹ ਸਹੀ ਤਰੀਕੇ ਨਾਲ ਕਰਦੇ ਹੁੰਦੇ ਤੇ ਮੇਰਾ ਖਿਆਲ ਹੈ ਕਿ ਨਾ ਤੇ ਪੰਜਾਬ 'ਚ ਇਹੋ ਜਿਹੇ ਆ ਜੋ ਆਪਾਂ ਹੁਣ ਗੱਲ ਡਿਸਕਸ ਕਰਕੇ ਹਟੇ ਆ ਕਿ ਸਾਡੇ ਪੰਜਾਬੀਆਂ ਨੂੰ ਬਾਹਰ ਧੱਕੇ ਖਾਣੇ ਪੈਂਦੇ, ਜਾਂ ਸਾਡਾ ਧਰਮ ਪਰਿਵਰਤਨ ਹੁੰਦਾ, ਜਾਂ ਸਾਡੀ ਨੌਜਵਾਨੀ ਨਸ਼ੇ 'ਚ ਇਹ ਜੇ ਹਾਲਾਤ ਬਣੇ ਪਏ, ਇਦਾਂ ਦੇ ਨਾ ਹੁੰਦੇ ਜੇ ਸਾਡੇ ਲੀਡਰਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਨਾਲ ਸਮਝਿਆ।
ਵਡਾਲਾ ਸਾਹਿਬ ਵੀ ਅਕਾਲੀ ਦਲ ਇੱਕ ਦਿੱਤਾ ਉਹਨਾਂ ਨੇ ਕਿ ਅਸੀਂ ਵੀ ਬਣਾ ਸਕਦੇ ਹਾਂ। ਵਡਾਲਾ ਸਾਹਿਬ ਅਗਰ ਤੁਹਾਡੇ ਨਾਲ ਰਲ ਜਾਣ ਜਾਂ ਕਿਸੇ ਹੋਰ ਨਾਲ, ਪੰਥਕ ਨਾਲ ਰਲ ਜਾਣ, ਨਹੀਂ ਉਹ ਫਿਰ ਇੱਕ ਨਵਾਂ ਅਕਾਲੀ ਦਲ ਵੀ ਬਣਾ ਲੈਣਗੇ।
ਨਹੀਂ, ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਆਪਾਂ ਨੂੰ ਪੰਜਾਬ ਨੂੰ, ਪੰਥ ਨੂੰ ਬਚਾਉਣ ਵਾਸਤੇ ਸਾਰੇ ਅਕਾਲੀ ਦਲਾਂ ਨੂੰ, ਬਾਕੀ ਹੋਰ ਵੀ ਜਿਹੜੀਆਂ ਆਪਣੀਆਂ ਧਿਰਾਂ ਨੂੰ, ਜਿਹੜੀਆਂ ਧਾਰਮਿਕ ਜਥੇਬੰਦੀਆਂ, ਦੂਜਿਆਂ ਨੂੰ, ਸਾਰਿਆਂ ਨੂੰ ਰਲ ਕੇ ਇਕੱਠੇ ਚੱਲਣਾ ਚਾਹੀਦਾ। ਅਸੀਂ ਸਾਰਿਆਂ ਦੇ ਅਗਾੜੀ ਇਹ ਅਪੀਲ ਵੀ ਕਰਦੇ ਹਾਂ ਕਿ ਆਪਾਂ ਸਾਰੇ ਜਾਣੇ, ਜੋ ਬੜੇ ਸੰਕਟ ਸਾਡੇ ਪੰਜਾਬ ਦੇ ਉੱਪਰ, ਪੰਥ ਦੇ ਉੱਪਰ ਬਹੁਤ ਵੱਡੇ ਆ, ਇਸ ਕਰਕੇ ਆਪਾਂ ਸਾਰਿਆਂ ਨੂੰ ਰਲ ਕੇ ਚੱਲਣ ਦੀ ਲੋੜ ਹੈ।
ਐਸਜੀਪੀਸੀ ਚੋਣਾਂ 'ਚ ਪਾਰਟਿਸਿਪੇਟ ਕਰੂਗੀ ਤੁਹਾਡੀ ਪਾਰਟੀ?
ਹਾਂਜੀ, ਹਾਂਜੀ, ਅਸੀਂ ਸਾਰੀਆਂ ਆਪਣੀਆਂ ਹਮਖਿਆਲੀ ਧਿਰਾਂ ਨਾਲ ਮਿਲ ਜੁਲ ਕੇ ਸਾਰਾ ਇਸ ਐਸਜੀਪੀਸੀ ਵੀ ਇੱਕ ਸਾਡਾ ਬਹੁਤ ਵੱਡਾ ਸਰਮੌਰ ਅਦਾਰਾ ਵਾ, ਤੇ ਉਹਦਾ ਫੇਲੀਅਰ ਨਾਲ ਹੀ ਸਾਡੇ ਜੋ ਪੰਜਾਬ 'ਚ ਧਰਮ ਪਰਿਵਰਤਨ ਦਾ ਹੈ ਜਾਂ ਨਸ਼ਿਆਂ ਦਾ ਮਾਮਲਾ ਆ ਰਿਹਾ, ਜੋ ਉੱਥੇ ਵੀ ਸਾਡੀ ਜਿਹੜੇ ਇੱਕ ਪਰਿਵਾਰ ਦੇ ਤਹਿਤ ਹੀ ਸਾਰਾ ਕੁਝ ਚੱਲਦਾ ਰਿਹਾ ਤੇ ਇਹਦੇ ਕਰਕੇ ਉਹ ਅਕਾਲੀ ਦਲ ਵੀ ਖਤਮ ਹੋ ਗਿਆ। ਸ਼੍ਰੋਮਣੀ ਕਮੇਟੀ ਦੀ ਵੀ ਜਿਹੜੀ ਵਿਸ਼ਵਾਸਯੋਗਤਾ ਸੀ, ਉਹ 'ਤੇ ਵੀ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਲੱਗਾ। ਜੋ ਹੁਣ ਅਕਾਲ ਤਖਤ ਦੇ ਜਥੇਦਾਰ ਨੂੰ ਜਿਸ ਤਰੀਕੇ ਨਾਲ ਕੀਤਾ ਗਿਆ, ਇਹ ਵੀ ਸਾਰਾ ਮੇਰੇ ਖਿਆਲ ਹੈ ਕਿ ਇਸੇ ਜੇ ਉੱਥੇ ਸੁਹਿਰਦ ਬੰਦੇ ਬੈਠੇ ਹੁੰਦੇ ਤੇ ਇਦਾਂ ਦੇ ਹਾਲਾਤ ਨਹੀਂ ਸੀ ਬਣ ਸਕਦੇ।
ਨਹੀਂ, ਐਸਜੀਪੀਸੀ ਜੇ ਅਗਰ ਤੁਸੀਂ ਲੜਦੇ ਹੋ ਤਾਂ ਫਿਰ ਤੁਹਾਨੂੰ ਕੌਣ ਲੱਗਦਾ ਪ੍ਰਧਾਨ ਕੌਣ ਹੋਣਾ ਚਾਹੀਦਾ?
ਨਹੀਂ, ਅਸੀਂ ਇਹ ਚੀਜ਼ ਅਜੇ ਤੇ ਤਿਆਰੀ ਕਰ ਰਹੇ ਹਾਂ। ਉਸ ਟਾਈਮ ਤੇ ਅਸੀਂ ਸੋਚਦੇ ਹਾਂ ਕਿ ਯੋਗ ਬੰਦੇ, ਜੋ ਇਹ ਜਿਹੜੀ ਸ਼੍ਰੋਮਣੀ ਕਮੇਟੀ ਸੰਸਥਾ ਵਾ, ਇੱਕ ਸਿੱਖਾਂ ਦੀ ਬੜੀ ਸਰਮੌਰ ਸੰਸਥਾ, ਉਹ ਜਿਹੜੇ ਬੰਦੇ ਬੜੇ ਆਪਣੇ ਪਾਇਦਾਰ ਸਿੱਖ ਹੋਣ, ਜਿਨ੍ਹਾਂ ਸਰਬ ਸੰਤੋਖ ਵਾਲੇ ਹੋਣ, ਜਿਹੜੇ ਸੇਵਾ ਕਰਨ ਵਾਸਤੇ ਜਾਣ, ਨਾ ਕਿ ਉੱਥੇ ਕੋਈ ਚੌਧਰ ਕਰਨ ਜਾਂ ਪੈਸਾ ਕਮਾਉਣ ਵਾਸਤੇ ਜਾਣ। ਇਸ ਕਰਕੇ ਅਸੀਂ ਕਹਿੰਦੇ ਕਿ ਬਹੁਤ ਜਿਹੜੇ ਧਰਮ ਪ੍ਰਚਾਰ ਨੂੰ ਸਮਰਪਿਤ ਹੋਣ, ਜਿਹੜੇ ਆਪਣੀ ਕੌਮ ਨੂੰ ਸਮਰਪਿਤ ਹੋਣ, ਉਹੋ ਜਿਹੇ ਬੰਦਿਆਂ ਨੂੰ ਅੱਗੇ ਲਿਆਈਏ ਤੇ ਇਹ 'ਚ ਸੁਧਾਰ ਕਰੀਏ। ਕੋਈ ਵੀ ਪ੍ਰਧਾਨ, ਕੋਈ ਵੀ ਜਿਹੜੇ ਜਦੋਂ ਕੋਈ ਆਪਾਂ ਚੁਣ ਕੇ ਜਾਵਾਂਗੇ, ਉੱਥੇ ਜਿਹੜੇ ਜ਼ਿਆਦਾ ਬੰਦਿਆਂ ਦੀ ਰਾਏ ਹੋਊਗੀ, ਉਹਨੂੰ ਪ੍ਰਧਾਨ ਬਣਾਇਆ ਜਾਣਾ।
ਡੇਰਾ ਮੁਖੀ ਵਾਰ-ਵਾਰ ਬਾਹਰ ਆ ਰਹੇ ਨੇ ਅੰਮ੍ਰਿਤਪਾਲ ਜੀ ਅੰਦਰ, ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਦੇਖੋ ਜੀ, ਸਾਡੇ ਅੰਮ੍ਰਿਤਪਾਲ ਦੀ ਤੇ ਛੱਡੋ ਗੱਲ, ਬੰਦੀ ਸਿੰਘ ਬੜੇ ਚਿਰ ਤੋਂ 30-30, 32-32 ਸਾਲਾਂ ਤੋਂ ਬੈਠੇ ਅੰਦਰ ਤੇ ਉਹਨਾਂ ਨੂੰ ਪਰੋਲ ਨਹੀਂ ਦਿੱਤੀ ਜਾ ਰਹੀ। ਜੇ ਦਿੱਤੀ ਵੀ ਜਾ ਰਹੀ ਹੈ, ਕਿਸੇ ਵੇਲੇ ਆ ਰਾਜੋਆਣਾ ਸਾਹਿਬ ਦੇ ਉਦੋਂ ਦੇ ਆਏ ਸੀਗੇ ਤੇ ਉਦੋਂ ਵੀ ਦੇਖੋ ਕਿ ਉਹਨਾਂ ਨੂੰ ਕੁਝ ਘੰਟਿਆਂ ਵਾਸਤੇ ਲਿਆਂਦਾ ਗਿਆ ਤੇ ਉਹ ਵੀ ਬੜੀ ਸਿਕਿਉਰਿਟੀ ਦੇ ਅੰਦਰ, ਤੇ ਉਹਨਾਂ ਨੂੰ ਇਦਾਂ ਇਹਨਾਂ ਕੋ ਲੰਮੇ ਲੰਮੇ ਟਾਈਮ ਲਈ ਇਹਨਾਂ ਖੁੱਲ੍ਹਾ ਛੱਡਣਾ ਮੇਰਾ ਖਿਆਲ ਹੈ ਕਿ ਕਾਨੂੰਨ ਦੀਆਂ ਇੱਕ ਲੋਕਤੰਤਰ ਦਾ ਵੀ, ਕਾਨੂੰਨ ਦਾ ਵੀ ਬਹੁਤ ਵੱਡਾ ਘਾਣ ਹੋ ਰਿਹਾ।